ਅੱਗੇ ਸਾਡੇ ਘਰਾਂ 'ਚ ਇੱਕ ਤਸਵੀਰ ਹੁੰਦੀ ਸੀ, ਹੁਣ ਨਹੀਂ ਹੈਗੀ। ਜਿਹੜਾ ਰੋਟੀਆਂ ਚੋਂ ਬਾਬੇ ਨੇ ਲਹੂ ਤੇ ਦੁੱਧ ਕੱਢਿਆ ਸੀ ਨਾ, ਉਹ ਹੁਣ ਨਹੀਂ ਕਦੇ ਵੇਖੀ ਮੈਂ ਤਸਵੀਰ, ਕਿਉਂਕਿ ਅੱਜ ਉਸ ਤਸਵੀਰ ਦੀ ਲੋੜ ਆ ਕਿ ਛੋਟੇ ਹੁੰਦਿਆਂ ਉਹ ਚਿੱਤਰ ਨੂੰ ਵੇਖ ਕੇ ਪੁੱਛੀਦਾ ਸੀ, ਦਾਦੀ ਆਹ ਕੌਣ ਹੈ ਭਾਊ ਜੀ ਦੀ ਰੋਟੀ ਚੋਂ ਲਹੂ ਨਿਕਲਦਾ ਤੇ ਇਹਦੀ ਚੋਂ ਦੁੱਧ? ਅੱਧੀ ਕਥਾ ਘਰ ਦੇ ਦੱਸ ਦਿੰਦੇ ਸੀ ਕਿ ਪੁੱਤਰਾ ਇਹ ਬੰਦਾ ਦੋ ਨੰਬਰ ਵਾਲਾ ਹੀ ਤੇ ਆ ਇੱਕ ਵਾਲਾ ਹੀ। ਬੋਲੋ ਸਤਨਾਮ। ਉਹ ਤਸਵੀਰ ਬੋਲਦੀ ਸੀ ਵੀ ਆ ਜਿਹਦੀ ਰੋਟੀ ਚੋਂ ਦੁੱਧ ਨਿਕਲਦਿਆ ਇਹ ਆ ਕਿਰਤੀ। ਦਿਹਾੜੀਦਾਰ ਬੰਦਾ ਵੀ ਸਾਰਾ ਦਿਨ ਟੋਕਰੀ ਚੁੱਕਦਾ, ਕਿੱਲੇ ਘੜਦਾ, ਲੋਕਾਂ ਦੀ ਦਿਹਾੜੀ ਧੱਪੇ ਕਰਕੇ ਤੇ ਫਿਰ ਜਾ ਕੇ ਦਿਹਾੜੀ ਮਿਲਦੀ ਐ, ਤੇ ਉਹਦੀ ਦਿਹਾੜੀ ਦੇ ਵਿੱਚੋਂ ਇਹ ਲਿਆ ਕੇ ਸਮਾਨ ਪ੍ਰਸ਼ਾਦਾ ਪੱਕਿਆ। ਤੇ ਜਿਹੜਾ ਇੱਧਰ ਲਾਏ ਇਹ ਬੰਦਾ ਦੋ ਨੰਬਰੀ ਆਈ, ਇਹਨੇ ਸਾਰੀ ਦੁਨੀਆ ਦੇ ਕੰਮ ਮਾੜੇ ਕੀਤੇ ਐ, ਸਾਰਿਆਂ ਦਾ ਪੈਸਾ ਇਹਨੇ ਖਾਧਾ ਏ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਦੇ ਘਰ ਦੀ ਰੋਟੀ ਖਾਣ ਤੋਂ ਨਾ ਕਰਤੀ ਸੀ। ਅੱਜ ਇਹ ਕਥਾ ਕੌਣ ਲੱਭਦੀ ਹੈ? ਇੰਨੀ ਕੀ ਮੈਂ ਕੀ ਨਾ ਸੁਣ ਲਈ ਤੇ ਆਪਾਂ ਤੇ ਸੱਚੀ ਪੰਜਾਬ ਸੋਨੇ ਦੀ ਚਿੜੀ ਬਣ ਜੇ, ਆਖੋ ਸਤਨਾਮ। ਜੇ ਅਸੀਂ ਇੰਨੀ ਕਥਾ ਹੀ ਸੁਣ ਲਈਏ ਨਾ ਵੀ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਾਲੋ ਦਾ ਦਰਵਾਜ਼ਾ ਖੜਕਾਇਆ।